ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਅਰਥ ਭੇਦ ਬਾਰੇ ਪੜਾਂਗੇ। ਆਪਾਂ ਕੁਝ ਸੱਸਾ ਤੇ ਸੱਸੇ ਪੈਰ ਬਿੰਦੀ ਜਿਹੜੇ ਅੱਖਰ ਆ ਗਏ, ਇਹਨਾਂ ਨੂੰ ਮਿਲ ਕੇ ਬਣੇ ਸ਼ਬਦਾਂ ਦੇ ਵਿੱਚ ਅਰਥਾਂ ਵਿੱਚ ਅੰਤਰ ਨੂੰ ਸਮਝਾਂਗੇ। ਸ਼ੌਂਕਣ, ਸ਼ੌਂਕਣ ਨਾਲ ਨਿਭਣੀ ਬਹੁਤ ਔਖੀ ਹੈ। ਸ਼ੌਂਕਣ, ਰਵੀਨਾ ਮੇਲੇ ਦੀ ਸ਼ੌਂਕਣ ਹੈ। ਸੇਰ, 2 ਸੇਰ ਪਿਆਜ਼ ਲਿਆਓ, ਜੋ ਮਿਣਤੀ ਗਿਣਤੀ ਬਾਰੇ ਦੱਸਦਾ ਇਹ ਸੇਰ ਆਪਾਂ ਨੂੰ। ਸ਼ੇਰ, ਸ਼ੇਰ ਨੂੰ ਵੇਖ ਕੇ ਸਾਰੇ ਡਰ ਗਏ। ਜਾਨਵਰ ਸ਼ੇਰ। ਲਾਸ਼, ਲਾਸ, ਬੈਂਤ ਨਾਲ ਲਾਸ ਪੈ ਗਈ ਹੈ। ਲਾਸ਼, ਬਿੰਦੀ ਵਾਲਾ ਸੱਸਾ। ਇੱਕ ਲਾਸ਼ ਖੇਤ ਵਿੱਚ ਪਈ ਹੈ। ਸਰਮਾਇਆ, ਮੇਰਾ ਸਾਰਾ ਸਰਮਾਇਆ ਬਸ ਇੱਕ ਘਰ ਹੈ। ਸ਼ਰਮਾਇਆ, ਇੱਥੇ ਬਿੰਦੀ ਆ, ਸੌਰੀ ਇਹ ਪਈ ਨੀਗੀ। ਉਹ ਮੇਰੇ ਸਾਹਮਣੇ ਆ ਕੇ ਬਹੁਤ ਸ਼ਰਮਾਇਆ। ਸੇਕ, ਅੱਗ ਦਾ ਸੇਕ ਲੱਗ ਰਿਹਾ ਹੈ। ਸ਼ੇਕ, ਮੈਂ ਮੈਂਗੋ ਸ਼ੇਕ ਪੀਤਾ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਅਤੇ ਕੋਈ ਪਿਆਰਾ ਜਿਹਾ ਕਮੈਂਟ ਕਰਨਾ ਜੇ ਤੁਹਾਨੂੰ ਵਿਆਕਰਨ ਨਾਲ ਸੰਬੰਧਿਤ ਵੀਡੀਓ ਚਾਹੀਦੀਆਂ ਹੈਗੀਆਂ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.